Boycott, boycott, boycott. Aam Aadmi party ਦਾ ਬਾਈਕਾਟ।
ਆਦਮੀ ਪਾਰਟੀ ਦਾ ਬਾਈਕਾਟ। ਆਮ ਆਦਮੀ ਪਾਰਟੀ ਦਾ ਬਾਈਕਾਟ। ਆਮ ਆਦਮੀ ਪਾਰਟੀ ਦਾ ਬਾਈਕਾਟ। ਸਾਡਾ ਸੰਘਰਸ਼ ਹੈ ਜੀ, ਇਹ ਲਗਾਤਾਰ ਸਾਲ ਡੇਢ ਸਾਲ ਤੋਂ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਰੋਸ ਮੁਜ਼ਾਹਰੇ ਵੀ ਕੀਤੇ, ਧਰਨੇ ਵੀ ਲਾਏ, ਪਰ ਸਰਕਾਰ ਦੀਆਂ ਕੰਨਾਂ ਤੇ ਕੋਈ ਵੀ ਰੂੰ ਉਹਨਾਂ ਦੇ ਮਤਲਬ ਕਿ ਕੋਈ ਜੂੰ ਨਹੀਂ ਸਰਕੀ ਉਹਨਾਂ ਦੀ। ਹੁਣ ਲਾਸਟ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਇਹੀ ਫੈਸਲਾ ਕੀਤਾ ਹੈ ਵੀ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਕੋਈ ਰੋਸ ਧਰਨਾ ਨਹੀਂ, ਕੋਈ ਮੁਜ਼ਾਹਰਾ ਨਹੀਂ, ਸਿਰਫ ਬਾਈਕਾਟ ਕਰ ਕਰ ਤੇ ਵੋਟਾਂ ਤੁਹਾਨੂੰ ਪਤਾ ਹੀ ਹੈ, ਇੱਕ ਮਹੀਨੇ ਬਾਅਦ ਵੋਟਾਂ ਹੈ। ਤੇ ਅਸੀਂ ਇਹੀ ਲੋਕਾਂ ਨੂੰ ਸੰਦੇਸ਼ਾ ਦੇਵਾਂਗੇ ਵੀ ਇਹਨਾਂ ਨੂੰ ਮਹੱਲੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿਓ। ਇਹਨਾਂ ਦਾ ਸੰਪੂਰਨ ਤੌਰ ਤੇ ਬਾਈਕਾਟ ਕਰੋ। ਘਰਾਂ ਦੇ ਅੱਗੇ ਦੇ ਵੀ ਅਸੀਂ ਜਿਸ ਤਰ੍ਹਾਂ ਬਾਈਕਾਟ ਲਿਖਿਆ ਹੈ ਨਾ ਪੋਸਟਰ, ਇਹ ਘਰਾਂ ਦੇ ਅੱਗੇ ਵੀ ਪੋਸਟਰ ਲਗਾ ਦਾਂਗੇ ਇਸ ਤਰ੍ਹਾਂ ਦੇ ਬਾਈਕਾਟ। ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਕਿਸਾਨਾਂ ਦਾ ਫਿਕਰ ਹੈ ਜੀ, ਇੱਥੋਂ ਦਾ ਮਤਲਬ ਕਿ ਇੱਥੋਂ 10-15 ਦਿਨਾਂ ਦਾ ਸਾਡਾ ਇੱਥੇ ਕੰਮ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਕਿ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਅਸੀਂ 10-15 ਦਿਨਾਂ ਬਾਅਦ ਫਰੀ ਹੋ ਜਾਵਾਂਗੇ। ਉਸ ਤੋਂ ਬਾਅਦ ਅਸੀਂ ਘਰ ਘਰ ਜਾ ਕੇ ਇਹਨਾਂ ਦਾ ਪੂਰਾ ਕੂੜ ਪ੍ਰਚਾਰ ਕਰਾਂਗੇ, ਜਿਹੜਾ ਕਿ ਇੱਕ ਮਿੱਠੇ ਲਾਰੇ ਲਾ ਕੇ, ਮਤਲਬ ਕਿ ਮਿੱਠੀਆਂ ਗੋਲੀਆਂ ਦੇ ਕੇ ਇੱਕ ਵੀਡੀਓ ਪਾਤੀ, 25% ਮਜ਼ਦੂਰੀ ਵਧਾਤੀ। ਸਾਨੂੰ ਤਾਂ ਮਜ਼ਦੂਰੀ ਉਹ ਮਿਲਦੀ ਹੈ ਜਿਹੜੀ ਮਾਰਕੀਟ ਕਮੇਟੀ ਨੂੰ ਲਿਸਟ ਆਵੇ। ਕਦੇ 7 ਪੈਸੇ ਵਧਾ ਦਿੰਦੇ, ਹੁਣ ਤੀਜਾ ਸੀਜ਼ਨ ਹੈ ਜੀ ਜਿਹੜੀ ਲਿਸਟ ਪਾਈ ਸੀਗੀ, ਉਸ ਤੋਂ ਬਾਅਦ ਤਿੰਨ ਸੀਜ਼ਨ ਹੋ ਗਏ, 7 ਪੈਸੇ ਵਧਾਤੀ। ਉਸ ਤੋਂ ਪਿਛਲਾ ਸੀਜ਼ਨ ਆਇਆ ਉਹ ਤੇ 15 ਤੇ ਹੁਣ ਜਿਹੜੀ ਲਿਸਟ ਆਈ ਉਹ 30 ਪੈਸੇ ਵਧਾਤੀ ਜੀ। ਤੇ ਵੀਡੀਓ ਪਾਈ ਜਾਂਦੇ 25%, 25% ਦਾ ਮਤਲਬ ਗੱਟੇ ਪਿੱਛੇ 4 ਰੁਪਏ, ਇੱਕ ਗੱਟੇ ਪਿੱਛੇ 4 ਰੁਪਏ ਬਣਦੇ ਆ ਜੀ, 25% ਦਾ ਇਹ ਮਤਲਬ ਹੈ ਜੀ।
ਦੇਖੋ ਜੀ, ਪੰਜਾਬ ਸਰਕਾਰ ਤੋਂ ਸਾਨੂੰ ਇੱਕ ਰੋਸ ਹੈ, ਜਿਹੜੀ ਭਗਵੰਤ ਮਾਨ ਜੀ ਨੇ ਸਾਡੀ ਮਜ਼ਦੂਰੀ ਵਧਾਈ ਸੀ, ਉਹਨਾਂ ਨੇ ਵੀਡੀਓ ਵੀ ਪਾਤੀ, ਅਸੀਂ ਲੱਡੂ ਵੀ ਵੰਡਵਾਏ ਮੰਡੀਆਂ 'ਚ। ਅਸੀਂ ਇਹ ਸੋਚੇ ਪੰਜਾਬ ਸਰਕਾਰ ਸਾਡੇ ਲਈ ਚੰਗੀ ਆਈ ਹੈ, ਭਗਵੰਤ ਮਾਨ ਜੀ, ਪਰ ਸਾਡੇ ਨਾਲ ਇਹੋ ਜਿਹੀ ਕੁੱਤੇ ਖਾਣੀ ਹੋਈ ਹੈ, ਸਾਨੂੰ ਇੱਕ ਮਿੱਠਾ ਝਾਂਸਾ ਦੇ ਕੇ ਛੱਡ ਤਿਆ। ਕਹਿੰਦੇ ਤੁਹਾਡੀ ਮਜ਼ਦੂਰੀ ਵਧਾਤੀ, ਵੀਡੀਓ ਪਾਤੀ, ਪਰ ਕਮੇਟੀ ਦੇ ਵਿੱਚ ਹਾਲੇ ਤੱਕ ਉਹ ਲਿਸਟ ਨਹੀਂ ਆਈ। ਸਾਡੇ ਨਾਲ ਇੱਕ ਕੌੜਾ ਮਜ਼ਾਕ ਕੀਤਾ ਗਿਆ ਹੈ। ਉਹੀ 7 ਪੈਸੇ ਵਧਾ ਕੇ 13 ਪੈਸੇ ਵਧਾਤੇ, ਕਹਿੰਦੇ ਜੀ ਆਹ ਤੁਹਾਡੀ ਮਜ਼ਦੂਰੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਸਾਡਾ ਇਹੀ ਰੋਸ ਹੈ ਕਿ ਸਾਡੀ ਮਜ਼ਦੂਰੀ ਵਧਾਈ ਜਾਵੇ। ਤੇ ਦੋ ਸੀਜ਼ਨਾਂ ਟੱਪ ਗਈਆਂ ਜੀ, ਦੋ ਸੀਜ਼ਨਾਂ ਦੇ ਵਿੱਚ ਮਜ਼ਦੂਰਾਂ ਨੂੰ ਘੱਟੋ ਘੱਟ ਵੀ 6 ਕਰੋੜ ਦਾ ਲੋਸ ਹੋ ਰਿਹਾ ਹੈ ਜੀ, 600 ਕਰੋੜ ਦਾ। ਇਸ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ। ਅਗਲਾ ਸੰਘਰਸ਼ ਅਸੀਂ ਪੂਰਾ ਸੰਘਰਸ਼ ਡਟ ਕੇ ਲੜਾਂਗੇ। ਆਲ ਪੰਜਾਬ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਬੜੇ ਹੀ ਵੱਡੇ ਧਰਨੇ ਦੇਵਾਂਗੇ। ਹੋ ਸਕਦਾ ਸਾਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੱਢਾਂਗੇ, ਕਾਲੇ ਝੰਡੇ ਲੈ ਕੇ ਅਸੀਂ।
ਵੋਟਾਂ ਆ ਗਈਆਂ ਨੇ, ਇਲੈਕਸ਼ਨ ਆ ਗਏ ਲੋਕ ਸਭਾ ਦੇ, ਉਹਨੂੰ ਕਿਵੇਂ ਦੇਖੋਗੇ?
ਉਹਨੂੰ ਅਸੀਂ ਇੱਕੋ ਹੀ ਗੱਲ ਕਵਾਂਗੇ ਵੀ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰੋ। ਜੋ ਸਰਕਾਰ ਮਜ਼ਦੂਰਾਂ ਦੀ ਨਹੀਂ ਸੁਣ ਰਹੀ, ਸਾਨੂੰ ਇੱਕ ਝਾਂਸੇ ਦੇ ਵਿੱਚ ਦੇ ਕੇ ਛੱਡ ਦੇ ਰਹੀ ਹੈ। ਕਦੇ 13 ਪੈਸੇ ਦੇਤੇ, ਕਦੇ 7 ਪੈਸੇ ਦੇਤੇ। ਐਲਾਨ ਤਾਂ ਕਰਤੇ 25% ਵਾਧੇ ਦਾ, ਪਰ ਸਾਨੂੰ ਵਾਧਾ ਹੀ ਨਹੀਂ ਦਿੱਤਾ। ਇਸ ਲਈ ਅਸੀਂ ਕੜਾ ਸੰਘਰਸ਼ ਲੜਾਂਗੇ ਵੀ ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਦੇ ਮਜ਼ਦੂਰ ਬਾਈਕਾਟ ਕਰਨਗੇ।